ਪਰ ਇੱਕ ਬੱਚੇ ਕੋਲ ਸਕੂਟਰੀ ਖੋਈ ਗਈ ਤੁਸੀਂ ਮੌਕੇ ਤੇ ਗਏ ਕੀ ਵੇਖ ਗਿਆ ਇਹਦੀ ਕੀ ਕਾਰਵਾਈ ਕੀਤੀ ਜਾਦੀ ਤੁਹਾਨੂੰ ਪਤਾ ਲੱਗਾ ਸਾਗਰਪੁਰ ਐਨੇ ਪਾਸੇ ਮੋਟਰ ਦਾ ਫਾਟਕ ਲੱਗ ਗਿਆ ਮੋਕਟ ਕੋਈ ਹੈ 3979 ਨੰਬਰ ਆਈ ਮੌਕਾ ਵੇਹਾਂ ਬਸ ਉਹ ਬੰਦਿਆਂ ਦੀ ਤਲਾਸ਼ ਕਰ ਰਹੇ ਨੇ ਹੋ ਸਗੀ ਸ਼ਾਮਾਂ ਤੱਕ ਕਵਰ ਕਰ ਲਿਆ ਕੀ ਦੱਸਿਆ ਬੱਚੇ ਦੇ ਕੋਲੋਂ ਕੋਈ ਹਥਿਆਰ ਵੀ ਸੀ ਨਹੀਂ ਹਥਿਆਰ ਤੇ ਵੱਲੋਂ ਤ ਨਹੀਂ ਦੱਸਿਆ ਕੋਈ ਕੋ ਲੈਟਰ ਲੁੱਟਰ ਹੁੰਦਾ ਜਗੋਂ ਨਾਲ ਉਹ ਫਟਿਆ ਖੜਾ ਤੁਰ ਹਮ ਹੋਰ ਨਹੀਂ ਕੋਈ ਚੀਜ਼ ਆ ਗਈ ਤੇ ਉਹ ਇਸ ਤਰ੍ਹਾਂ ਜੁੜਾ ਉਹ ਲੈਟਰ ਆ ਕੇ ਪਿਸਤਲ ਆ ਉਹ ਦੱਸਣ ਦੇ ਨਾਲ ਇਹ ਬੱਚੇ ਹੀ ਦੱਸਿਆ ਬਾਅਦ ਚ ਉਹ ਲੈਟਰ ਹੀ ਉਹਦੇ ਕੋਲ ਹੈ ਨਹੀਂ ਬੱਚੇ ਨੇ ਦੱਸਿਆ ਬੱਚਾ ਕਹਿੰਦਾ ਕਿ ਬਾਕੀ ਵੇਖ ਲੈਣਾ ਕਲੀਅਰ ਕਰਕੇ ਜੀ ਉਹ ਤਿੰਨ ਦਾ ਅਹ ਜੇਰਾਣਾ ਪ੍ਰਕਾਸ਼ ਜੀ ਪ੍ਰਕਾਸ਼ ਜੀ ਕੀ ਕਰਦੇ ਹੋ ਤੁਸੀਂ ਉਹ ਕੀ ਹੋਇਆ ਬੇਟਾ ਇਹ ਮੇਰਾ ਇੱਥੇ ਲੱਗੇ ਨਾ ਸਾਡੇ ਘਰ ਦੇ ਲੱਗੇ ਦੁੱਧ ਦੀ ਡੇਰੀ ਆ ਠੀਕ ਆ ਉਹ ਇਥੋਂ ਜਸਟ ਨਿਕਲ ਕੇ ਤੇ ਦੁੱਧ ਲੈਣ ਦੇ ਘਰ ਦੇ ਲੱਗੇ ਗਿਆ ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ ਬਰੈਡ ਲੈਣ ਗਿਆ ਤੇ ਨਾਲੇ ਦੁੱਧ ਵੀ ਲੈਣ ਜਾਂਦਾ ਤੇ ਡੇਲੀ ਜਾਂਦਾ ਤੇ ਬਿਲਕੁਲ ਇੱਕ ਕਿਲਾ ਹਟਵਾ ਸਾਡੇ ਘਰ ਆ ਉਤੋਂ ਬਸੇ ਨਿਕਲਿਆ ਸਕੂਟਰੀ ਲੈ ਕੇ ਤਿੰਨ ਮੁੰਡੇ ਆਏ ਆ ਜੋ ਇਹਨੇ ਦੱਸਿਆ ਕਿ ਤਿੰਨ ਜਣੇ ਆਏ ਉਹਨਾਂ ਨੇ ਇੱਕ ਨੇ ਪਿਸਤਲ ਵਿਖਾਇਆ ਨੂੰ ਕਹਿੰਦੇ ਸਕੂਟਰੀ ਤੋਂ ਉਤਰ ਜਾ ਹੁਣ ਤੇਰਾ ਕੋਈ ਕੰਮ ਨਹੀਂ ਤੇ ਬਸ ਜੀ ਇਹ ਉਤਰ ਗਿਆ ਇਹਨੇ ਸਕੂਟਰੀ ਦੇ ਦਿੱਤੀ ਇਹ ਘਰ ਆ ਕੇ ਨਾਲ ਉਸੇ ਵੇਲੇ ਇੱਕ ਮਿੰਟ ਦੀ ਦੂਰੀ ਤੇ ਸਾਡਾ ਘਰ ਆ ਜਿੱਤੋਂ ਕੋਈ ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਲੱਗ ਕੇ ਪਹਿਲਾਂ ਵੀ ਇਹੋ ਜਿਹਾ ਮਾਹੌਲ ਹਿਆ ਹਾਂਜੀ ਫਿਲਹਾਲ ਤੇ ਵਾਰਦਾਤਾਂ ਸਾਡੇ ਫਟਕਦੇ ਲੱਗੇ ਹੁੰਦੀਆਂ ਰਹੀਆਂ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਟੀ ਰਾਤ ਕਿ ਵਾਰਦਾਤ ਨਾ ਹੋਏ ਪਰ ਹੁਣ ਫਿਰ ਵੀ ਵਾਰਦਾਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ बच्चे ਦੇ ਖਿਲਾਫ ਨਸ਼ਾ ਮਿਆਂ ਦਾ ਵਜਾ ਆਹ ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਹੈ ਬੱਚਾ ਤੇ ਛੋਟਾ ਹੀ ਹੈ ਜੀ ਪੁਲਿਸ ਕੰਪਲੇਟ ਕਰ ਤਾਂ ਜੀ ਪੁਲਿਸ ਕੰਪਲੇਟ ਹੈ ਪੁਲਿਸ ਵਾਲਿਆਂ ਨੂੰ ਕਰਤੀ ਹੈ ਇਨਫੋਰਮੇਸ਼ਨ ਜੀ ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ ਅੰਤਰਪ੍ਰੀਤ ਸਿੰਘ ਅੰਤਰਪ੍ਰੀਤ ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ ਚ ਪੜ੍ਹਦੇ ਹੋ ਮੈਂ ਇੱਥੇ ਚ ਪੜਦਾ ਸਾਗਰਪੁਰ ਰਹਿੰਦੇ ਹਾਂ ਕੀ ਹੋਇਆ ਕੀ ਹੋਇਆ ਕਿ ਮੈਂ ਜਾਂਦਾ ਸੀ ਦੁਕਾਨ ਤੇ ਤੇ ਘਰ ਵਾਪਸ ਆ ਰਿਹਾ ਸੀ ਤੇ ਉੱਥੋਂ ਤਿੰਨ ਜਣੇ ਆਏ ਆ ਪਲੈਟਨਾ ਮੋਟਰਸਾਈਕਲ ਤੇ ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕ ਹਾਂਜੀ ਕਿਥੇ ਗਏ ਸੀ ਤੇ ਕੀ ਕਰਨਾ ਹੈ ਮੈਂ ਆਪਣਾ ਸਮਾਨ ਲੈਣ ਗਿਆ ਬ੍ਰੈਡ ਲੈਣ ਗਿਆ ਹਾਂ ਹਾਂਜੀ ਠੀਕ ਹੈ ਉਹਨਾਂ ਨੇ ਉਹਨਾਂ ਨੇ ਕਹਿ ਕੇ ਉੱਤਰ ਜਾਉਣ ਤੂੰ ਅੱਛਾ ਹਾਂਜੀ ਉਹ ਬੰਦੇ ਤੇ ਮੈਂ ਨਹੀਂ ਕਿ ਸਰਦਾਰ ਹੈ ਮੂ ਨਹੀਂ ਅੱਛਾ ਤੇ ਨਹੀਂ ਹਾਂਜੀ ਹੱਥ ਚ ਹੋਰ ਕੀ ਗੱਲ ਹੈ ਕਬਤ ਪਿਸਟਲ ਹੀ ਹੋਰ ਕੁਛ ਨਹੀਂ ਲੈ। ਉਹਨ ਦਾ ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ? ਹਾਂਜੀ ਕੀਤਾ। ਪੀਵੀ06ਐਚਐਫ6848। ਕਿੰਨੀ ਕੀ ਤੇਜ ਹੈ? ਕਿੰਨੀ ਤੇਜ ਹੈ? ਆਏ ਤੇ ਮੇਰੇ ਵੱਲ ਥੋੜੀ ਸਪੀਡ ਚ ਸੀ ਤੇ ਪਰ ਗਏ ਬੜੀ ਸਪੀਡ ਚ। ਹਾਂ। ਕੀ ਲੱਗਾ ਉਹਦੋਂ ਜਦੋਂ ਤੁਹਾਨੂੰ ਉਹਨਾਂ ਨੇ ਖਿਲਾ ਰਿਆ? ਕਿਉਂ ਖਿਲਾ ਰਿਆ? ਕਿ ਤੱਕ ਲਾਰੇ ਕੋ ਸਮਝ ਆਈ ਤਾ? ਹਾਂਜੀ ਉਹਨਾਂ ਨੇ ਬਸ ਖਿਲਾ ਰਿਆ ਉਹ ਅੱਗੇ ਮੋਟਰਸਾਈਕਲ ਲਾ ਲਿਆ ਇਤਨਾ ਕਰਕੇ ਤੇ ਫੇਰ ਆਂਦੇ ਉੱਤਰ ਹੁਣ ਤੋਂ। ਹਾਂ। ਹਾਂਜੀ। ਕਿਤੇ ਕੋਈ ਹਥਿਆਰ ਹੈਗਾ ਸੀ ਕਿਸੇ ਕੋਲ? ਹੈਗਾ ਹੀ। ਕਿੱਦਾਂ ਚ ਲੈ ਗੋ? ਇੱਕੋ। ਉਹ ਐਕਟਿਵਾ ਕੋਕੇ ਲਾਗੇ ਫਿਰ ਤੁਸੀਂ ਕੀ ਕੀਤਾ ਜੇ ਮੈਂ ਘਰ ਆ ਗਿਆ ਹਾਂਜੀ ਫਿਰ ਮੈਂ ਦੱਸਿਆ ਮਾਨੂੰ ਤੇ ਫਿਰ ਮम्मा ਨੇ ਪਾਪਾ ਨੂੰ ਦੱਸਿਆ